ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ।
ਪਤਾ ਤੁਹਾਨੂੰ ਸਾਹਿਬਜ਼ਾਦਿਆਂ ਬਾਰੇ?
ਹਾਂਜੀ। ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ, ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ।
ਜੀ ਹੁਣ ਬਸ ਆਪਣੇ ਬੱਚਿਆਂ ਨੂੰ ਇਹ ਸਿੱਖਿਆ ਦਿਓ ਵਧੀਆ, ਤੇ ਸਭ ਨੂੰ ਇਹ ਬੇਨਤੀ ਆ ਵੀ ਮਤਲਬ ਆਪਣੇ ਸਿੱਖੀ ਨਾਲ ਜੋੜੋ।
ਬੱਚਿਆਂ ਨੂੰ ਗੁਰਬਾਣੀ ਦੀਆਂ ਕਲਾਸਾਂ ਵੀ ਲਵਾਈ ਦੀਆਂ, ਕੁਛ ਬੱਚਿਆਂ ਨੂੰ ਖੁਦ ਆਪ ਨੂੰ ਸ਼ੌਂਕ ਆ ਗੁਰਬਾਣੀ ਨਾਲ, ਇਹਨਾਂ ਨੂੰ ਪਾਠ ਵੀ ਆਉਂਦਾ ਬੱਚਿਆਂ ਨੂੰ, ਮੂਲ ਮੰਤਰ ਸਾਹਿਬ ਕਰਦੇ, ਉਹ ਛੋਟਾ ਵੀ ਕਰਦਾ ਆ।
ਮੈਨੂੰ ਵੀ ਕਈ ਦੇਸ਼ਾਂ ਜਾਣ ਦਾ ਮੌਕਾ ਮਿਲਿਆ, ਉੱਥੇ ਬੜਾ ਮਨ ਖੁਸ਼ ਹੁੰਦਾ ਜਦੋਂ ਉਹਨਾਂ ਦੇਸ਼ਾਂ ਜਾ ਕੇ ਅਸੀਂ ਨਾ ਦੇਖਦੇ ਹਾਂ ਕਿ ਗੁਰਦੁਆਰਾ ਸਾਹਿਬ ਉਸਾਰਿਆ ਹੈ।
ਤੇ ਮੁਗਲਾਂ ਨੇ ਕਸਮਾਂ ਖਾਧੀਆਂ, ਹਿੰਦੂ ਰਾਜੇ ਪਹਾੜੀਆਂ ਨੇ ਕਸਮਾਂ ਖਾਧੀਆਂ ਕਿ ਮਹਾਰਾਜ ਸਾਡੇ ਇੱਜ਼ਤ ਤੇ ਆਣ ਬਣੀ, ਇੱਕ ਵਾਰੀ ਤੁਸੀਂ ਅਨੰਦਪੁਰ ਸਾਹਿਬ ਦਾ ਕਿਲ੍ਹਾ ਖਾਲੀ ਕਰਕੇ ਚਲੇ ਜਾਓ ਤਾਂ ਕਿ ਸਾਡੀ ਸੰਸਾਰ ਅੰਦਰ ਬਣ ਰਵੇ। ਜਦੋਂ ਮਾਤਾ ਜੀ ਨੇ ਹੋਰ ਸਿੰਘਾਂ ਨੇ ਬੇਨਤੀ ਕੀਤੀ ਕਿ ਮਹਾਰਾਜ ਇਹ ਕਸਮਾਂ ਖਾਂਦੇ, ਤਾਂ ਮਹਾਰਾਜ ਜੀ ਨੇ ਦੱਸਿਆ ਕਿ ਇਹ ਫਰੇਬੀ ਹਨ, ਇਹ ਝੂਠੇ ਹਨ। ਸੋ ਗੰਗੂ ਵੀ ਇਸੇ ਤਰ੍ਹਾਂ ਸੰਸਾਰ ਵਿੱਚ ਕਹਿੰਦੇ ਪਿੰਡਾਂ ਦੇ ਅੰਦਰ ਪਾਗਲ ਹੋ ਕੇ ਖੇਹ ਸਿਰ 'ਚ ਪਾਉਂਦਾ ਰਿਹਾ। ਇਸੇ ਤਰ੍ਹਾਂ ਕੱਪੜਿਆਂ ਤੋਂ ਹੀਣਾ ਹੋ ਕੇ ਸੰਸਾਰ ਵਿੱਚ ਆਪਣੇ ਜੀਵਨ ਦੇ ਕਾਲ ਦੌਰਾਨ ਫਿਰਦਾ ਰਿਹਾ। ਉਹਨਾਂ ਨੇ ਕਿਹਾ ਕਿ ਆਪ ਈਨ ਮੰਨ ਲਵੋ, ਮੁਸਲਮਾਨ ਹੋ ਜਾਵੋ, ਮੋਮਨ ਬਣ ਜਾਓ, ਕਲਮਾ ਪੜ੍ਹੋ, ਆਪ ਜੀ ਨੂੰ ਜੀਵਨ ਅੰਦਰ ਜਿੰਨੇ ਵੀ ਸੁੱਖ ਸੰਸਾਰ ਦੇ ਸਾਰੇ ਦਿੱਤੇ ਜਾਣਗੇ।
ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਜਿੱਥੇ ਕਿ ਅਸੀਂ ਅ, ਪੰਜਾਬ ਹੀ ਨਹੀਂ ਬਲਕਿ ਪੂਰੇ ਦੇਸ਼ ਦੇ ਵਿੱਚ, ਵਿਦੇਸ਼ਾਂ ਵਿੱਚ ਸ਼ਹੀਦੀ ਦਿਹਾੜਾ ਜਿਹੜਾ ਮਨਾਇਆ ਜਾ ਰਿਹਾ ਹੈ। ਤੁਸੀਂ ਦੇਖ ਸਕਦੇ ਹੋ ਕਿ ਕੇਂਦਰ ਦੇ ਵੱਲੋਂ ਵੀ ਬਾਲ ਦਿਵਸ ਦਾ ਜੋ ਇਸੇ ਇਸ ਨੂੰ ਨਾਮ ਦਿੱਤਾ ਗਿਆ ਹੈ। ਸੋ ਉਸੇ ਲਈ ਚੱਲਦੇ ਅੱਜ ਅਸੀਂ ਫਗਵਾੜਾ ਦੇ ਇਤਿਹਾਸਕ ਗੁਰਦੁਆਰਾ ਸ਼੍ਰੀ ਸੁਖਚੈਨਾ ਸਾਹਿਬ ਗੁਰਦੁਆਰਾ ਸਾਹਿਬ ਪਹੁੰਚੇ ਹਾਂ, ਜਿੱਥੇ ਕਿ ਨਤਮਸਤਕ ਹੋਏ ਆ, ਸੰਗਤਾਂ ਆ ਰਹੀਆਂ ਨੇ ਤੇ ਗੁਰੂ ਸਾਹਿਬ ਦੇ ਨਾਲ ਜੁੜਨ ਦੀ ਹਰ ਕੋਈ ਕੋਸ਼ਿਸ਼ ਕਰਦਾ ਹੈ। ਤੁਹਾਨੂੰ ਅ, ਕੋਸ਼ਿਸ਼ ਕਰਦੇ ਹਾਂ ਸੰਗਤਾਂ ਨਾਲ ਵੀ ਗੱਲਬਾਤ ਕਰਾਂਗੇ ਜੋ ਸੰਗਤਾਂ ਅੱਜ ਇੱਥੇ ਨਤਮਸਤਕ ਹੋਣ ਆਈਆਂ ਨੇ। ਅ, ਕੋਸ਼ਿਸ਼ ਕਰਾਂਗੇ ਤੁਹਾਨੂੰ ਇਤਿਹਾਸ ਨਾਲ ਵੀ ਜ਼ਰੂਰ ਜਾਣੂ ਕਰਾਵਾਂਗੇ। ਇਸ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ ਤਾਂ ਕਿ ਸਾਡੇ ਲੋਕਾਂ ਨੂੰ, ਸਾਡੇ ਬੱਚਿਆਂ ਨੂੰ, ਸਾਡੀ ਜਨਰੇਸ਼ਨ ਨੂੰ ਸਾਡੇ ਇਤਿਹਾਸ ਦੇ ਬਾਰੇ, ਸਾਡੇ ਗੁਰੂਆਂ ਦੇ ਬਾਰੇ, ਸਾਡੇ ਸਾਹਿਬਜ਼ਾਦਿਆਂ ਦੇ ਬਾਰੇ, ਜਿਨ੍ਹਾਂ ਨੇ ਸਾਡੇ ਕਰਕੇ, ਸਾਡੀ ਜਨਰੇਸ਼ਨ ਕਰਕੇ, ਸਾਡੇ ਲੋਕਾਂ ਕਰਕੇ ਸ਼ਹਾਦਤਾਂ ਦਿੱਤੀਆਂ। ਤੇ ਇਸ ਨੂੰ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਜੀ।
ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਕੀ ਨਾਮ ਸਿੰਘ ਸਾਹਿਬ ਤੁਹਾਡਾ ਜੀ?
ਪ੍ਰਭਲੀਨ ਕੌਰ।
ਪ੍ਰਭਲੀਨ ਕੌਰ। ਦਸਤਾਰ ਬਹੁਤ ਸੋਹਣੀ ਸਜਾਈ ਹੈ ਤੁਸੀਂ ਜੀ। ਮੱਥਾ ਟੇਕਣ ਆਏ ਹੋ ਅੱਜ?
ਹਾਂਜੀ।
ਤੁਹਾਨੂੰ ਪਤਾ ਅੱਜ ਕਿਹੜਾ ਦਿਨ ਹੈ? ਕਿਉਂ ਮੱਥਾ ਟੇਕਣ ਆਏ ਅੱਜ ਆਪਾਂ ਗੁਰਦੁਆਰਾ ਸਾਹਿਬ? ਸ਼ਹੀਦੀ ਦਿਹਾੜਾ ਆਪਾਂ ਮਨਾ ਰਹੇ ਸਾਰੇ। ਪਤਾ ਤੁਹਾਨੂੰ ਸਾਹਿਬਜ਼ਾਦਿਆਂ ਬਾਰੇ?
ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ, ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ।
ਕਿਆ
ਪਹਿਲੀ ਪਾਤਸ਼ਾਹੀ ਸ਼੍ਰੀ ਗੁਰੂ ਨਾਨਕ ਦੇਵ ਜੀ, ਦੂਜੀ ਪਾਤਸ਼ਾਹੀ ਸ਼੍ਰੀ ਗੁਰੂ ਅੰਗਦ ਦੇਵ ਜੀ, ਤੀਜੀ ਪਾਤਸ਼ਾਹੀ ਸ਼੍ਰੀ ਗੁਰੂ ਅਮਰਦਾਸ ਜੀ, ਚੌਥੀ ਪਾਤਸ਼ਾਹੀ ਸ਼੍ਰੀ ਗੁਰੂ ਰਾਮਦਾਸ ਜੀ, ਪੰਜਵੀਂ ਪਾਤਸ਼ਾਹੀ ਸ਼੍ਰੀ ਗੁਰੂ ਅਰਜਨ ਦੇਵ ਜੀ, ਛੇਵੀਂ ਪਾਤਸ਼ਾਹੀ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ, ਸੱਤਵੀਂ ਪਾਤਸ਼ਾਹੀ ਸ਼੍ਰੀ ਗੁਰੂ ਹਰਿਰਾਏ ਜੀ, ਅੱਠਵੀਂ ਪਾਤਸ਼ਾਹੀ ਸ਼੍ਰੀ ਗੁਰੂ ਹਰਕ੍ਰਿਸ਼ਨ ਜੀ, ਨੌਵੀਂ ਪਾਤਸ਼ਾਹੀ ਸ਼੍ਰੀ ਗੁਰੂ ਤੇਗ ਬਹਾਦਰ ਜੀ, ਦਸਵੀਂ ਪਾਤਸ਼ਾਹੀ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ।
ਕਿਆ ਪੰਜ ਪਿਆਰਿਆਂ ਦੇ ਨਾਮ ਵੀ ਪਤਾ ਤੁਹਾਨੂੰ? ਸੁਣਾ ਦਿਓ ਜੀ।
ਹਾਂਜੀ, ਭਾਈ ਦਇਆ ਸਿੰਘ, ਭਾਈ ਧਰਮ ਸਿੰਘ, ਭਾਈ ਹਿੰਮਤ ਸਿੰਘ, ਭਾਈ ਮੋਹਕਮ ਸਿੰਘ, ਭਾਈ ਸਾਹਿਬ ਸਿੰਘ।
ਕਿਆ ਬਾਤ ਹੈ, ਬੜੀ ਵਧੀਆ ਸਿੱਖਿਆ ਦਿੰਦੇ ਹੋ ਜੀ। ਪਰ ਇਹ ਬੱਚਿਆਂ ਨੂੰ ਪਤਾ ਹੋਣਾ ਚਾਹੀਦਾ ਅੱਜ ਕੱਲ੍ਹ ਦੇ ਬੱਚਿਆਂ ਨੂੰ ਜੀ।
ਕੇਸ, ਕੰਘਾ, ਕੜਾ, ਕਿਰਪਾਨ, ਕਛਹਿਰਾ।
ਇਹ ਜਿਹੜੇ ਅ, ਗੁਰਸਿੱਖਾਂ ਦੇ ਕਕਾਰ, ਪੰਜ ਕਕਾਰ ਹੁੰਦੇ ਨੇ, ਹਨਾ? ਕਿਆ ਬਾਤ ਹੈ, ਬਹੁਤ ਵਧੀਆ ਬੱਚੇ, ਇਹੋ ਜਿਹੇ ਬੱਚਿਆਂ ਨੂੰ ਇਹ ਸਿੱਖਿਆਵਾਂ ਜੀ ਹੋਣੀਆਂ ਚਾਹੀਦੀਆਂ ਜੀ।
ਹਾਂਜੀ।
ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਆਪਣੇ ਬੱਚਿਆਂ ਨੂੰ ਇਹੋ ਜਿਹੀ ਸਿੱਖਿਆ ਦੇ ਰਹੇ ਹੋ ਜੀ। ਕੀ ਕਹੋਗੇ? ਹਾਂਜੀ,
ਉਹ ਜੱਕਦਾ ਆਉਂਦਾ, ਉਹ ਛੋਟੇ ਨੂੰ ਵੀ ਆ ਮੂਲ ਮੰਤਰ ਸਾਹਿਬ ਸਾਰੇ ਸੁਣਾਉਂਦਾ ਆ ਉਹ, ਉੱਦਾਂ ਜੱਕਦਾ ਆ ਉਹ ਥੋੜਾ। ਫਤਿਹ ਤੁਸੀਂ।
ਪਰ ਬਹੁਤ ਵਧੀਆ ਗੱਲ ਹੈ, ਤੁਸੀਂ ਆਪਣੇ ਬੱਚੇ ਨੂੰ ਬੜੀ ਵਧੀਆ ਸਿੱਖਿਆ ਦਿੰਦੇ ਹੋ ਜੀ।
ਹਾਂਜੀ ਹਾਂਜੀ ਹਾਂਜੀ।
ਅੱਜ ਤੁਸੀਂ ਆਏ ਹੋ, ਸ਼ਹੀਦੀ ਦਿਹਾੜਾ ਮਨਾਉਣ ਆਏ ਹੋ, ਜਿਸ ਦੇਖ ਸਕਦੇ ਹੋ ਕਿ ਇਤਿਹਾਸਕ ਗੁਰਦੁਆਰਾ ਜੀ ਇਹ ਵੀ, ਜਿੱਥੇ ਗੁਰੂ ਸਾਹਿਬ ਖੁਦ ਆਏ ਸੀਗੇ, ਚਰਨ ਸਪਰਸ਼ ਗੁਰਦੁਆਰਾ ਜੀ ਇਹ।
ਹਾਂਜੀ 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 ਹਾਂਜੀ।
ਕੀ ਕਹੋਗੇ ਅੱਜ ਦੇ ਦਿਹਾੜੇ ਤੇ ਸਾਹਿਬ?
ਇਹੀ ਕਵਾਂਗੇ ਅਸੀਂ ਜੀ, ਹੁਣ ਬਸ ਆਪਣੇ ਬੱਚਿਆਂ ਨੂੰ ਇਹ ਸਿੱਖਿਆ ਦਿਓ ਵਧੀਆ, ਅਤੇ ਸਭ ਨੂੰ ਇਹ ਬੇਨਤੀ ਆ ਵੀ ਮਤਲਬ ਆਪਣੇ ਸਿੱਖੀ ਨਾਲ ਜੋੜੋ ਬੱਚਿਆਂ ਨੂੰ ਆਪਣੇ, ਹੋਰ ਸਾਰਾ ਕੁਝ ਪਤਾ ਹੋਣਾ ਚਾਹੀਦਾ ਸਿੱਖੀ ਬਾਰੇ।
ਹੂੰ, ਬਿਲਕੁਲ ਬਿਲਕੁਲ।
ਹਾਂਜੀ।
ਮਾਤਾ ਜੀ ਦਾ ਬੜਾ ਯੋਗਦਾਨ ਹੈ ਜੀ, ਤੁਸੀਂ ਬੱਚੇ ਨੂੰ ਆਪ ਕਹਿ ਕੇ ਬੁਲਾਉਂਦੇ ਹੋ ਜੀ।
ਹਾਂ ਹਾਂਜੀ, ਬੱਚਿਆਂ ਨੂੰ ਆਉਂਦਾ, ਇਹਨਾਂ ਦਾ ਆਪ ਵੀ ਇੰਟਰਸਟ ਆ। ਅਸੀਂ ਇੱਥੇ ਆਈਦਾ ਸੁਖਚੈਨ ਸਾਹਿਬ, ਬੱਚਿਆਂ ਨੂੰ ਗੁਰਬਾਣੀ ਦੀਆਂ ਕਲਾਸਾਂ ਵੀ ਲਵਾਈ ਦੀਆਂ। ਕੁਛ ਬੱਚਿਆਂ ਨੂੰ ਖੁਦ ਆਪ ਨੂੰ ਸ਼ੌਂਕ ਆ ਗੁਰਬਾਣੀ ਨਾਲ, ਇਹਨਾਂ ਨੂੰ ਪਾਠ ਵੀ ਆਉਂਦਾ ਬੱਚਿਆਂ ਨੂੰ, ਮੂਲ ਮੰਤਰ ਸਾਹਿਬ ਕਰਦੇ। ਉਹ ਛੋਟਾ ਵੀ ਕਰਦਾ ਆ, ਪਰ ਛੋਟਾ ਥੋੜ੍ਹਾ ਜੱਕਦਾ ਆ ਮਾਈਕ ਦੇ ਮੂਹਰੇ। ਹਾਂਜੀ ਹਾਂ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ, ਸ਼ੁਕਰੀਆ ਜੀ।
ਵੱਡੇ ਸਾਹਿਬਜ਼ਾਦੇ ਦੀ ਸ਼ਹੀਦੀ ਹੋਈ, ਅੱਜ ਦੇ ਦਿਨ ਛੋਟੇ ਸਾਹਿਬਜ਼ਾਦੇ ਦੀ ਸ਼ਹਾਦਤ ਦਿਨ ਹੈ। ਸੰਗਤਾਂ ਉੱਥੇ ਬੇਅਥਾਹ ਭਾਰੀ ਮਾਤਰਾ 'ਚ ਪਹੁੰਚ ਰਹੇ ਹਨ। ਬਹੁਤ ਵੱਡੇ ਪੱਗ ਸਿੱਖ ਕੌਮ ਦੇ ਹੈ। ਅਲੱਗ-ਅਲੱਗ ਸ਼ਹਿਰਾਂ ਵਿੱਚ ਵੀ ਹਰ ਸਮੇਂ ਤੇ ਇੱਕ ਹਫ਼ਤੇ ਤੋਂ ਚਾਹ ਪਾਣੀ ਦਾ ਲੰਗਰ, ਕੌਫੀ ਦਾ ਲੰਗਰ ਅਟੁੱਟ ਵਰਤ ਰਿਹਾ ਹੈ। ਹੈਰਾਨ ਆ ਕਿ ਇਹ ਸਿੱਖ ਕੌਮ ਦਾ ਐਡਾ ਵੱਡਾ ਤਿਉਹਾਰ ਦੁਨੀਆ ਵਿੱਚ ਦੇਖ ਕੇ ਲੋਕ ਹੈਰਾਨ ਹੁੰਦੇ ਆ। ਮੈਨੂੰ ਵੀ ਕਈ ਦੇਸ਼ਾਂ ਜਾਣ ਦਾ ਮੌਕਾ ਮਿਲਿਆ, ਉੱਥੇ ਬੜਾ ਮਨ ਖੁਸ਼ ਹੁੰਦਾ ਜਦੋਂ ਉਹਨਾਂ ਦੇਸ਼ਾਂ ਜਾ ਕੇ ਅਸੀਂ ਨਾ ਦੇਖਦੇ ਹਾਂ ਕਿ ਗੁਰਦੁਆਰਾ ਸਾਹਿਬ ਉਸਾਰਿਆ ਹੈ।
ਜੀ ਜੀ।
ਕਿਸੇ ਵੇਲੇ ਭਾਰਤੀ ਲੋਕ ਜਾਂ ਪਾਕਿਸਤਾਨੀ ਵੀ ਦੇਖੇ ਆ, ਉਹਨਾਂ ਕੋਲ ਪੈਸੇ ਘੱਟ ਹੁੰਦੇ, ਫਸੇ ਹੁੰਦੇ ਆ, ਲੇਕਿਨ ਲੰਗਰ ਛਕਦੇ ਨੇ ਜਦੋਂ ਮਨ ਖੁਸ਼ ਹੁੰਦਾ। ਇੱਥੋਂ ਤੱਕ ਦੇਖਿਆ ਜੀ, ਇਸ ਪਾਸੇ ਵਿਦਆਊਟ ਸ਼ੂਗਰ, ਵਿਦ ਸ਼ੂਗਰ ਪਈ ਆ। ਸੈਲਫ ਸਰਵ ਚੱਕੋ, ਜਿੰਨਾ ਤੁਹਾਡਾ ਦਿਲ ਕਰਦਾ ਪੀਓ। ਮੈਂ ਬਹੁਤਾ ਕੋਈ ਨਹੀਂ ਕਹਿ ਸਕਦਾ, ਮਨ ਖੁਸ਼ ਬਹੁਤ ਆ ਕਿ ਜਿਹੜੇ ਉੱਥੇ ਗਏ ਆ, ਟਰਾਲੀਆਂ ਭਰੀਆਂ ਉਹਨੇ ਜੈਕਾਰੇ ਛੱਡਦੇ ਆਉਂਦੇ ਆ, ਜੈਕਾਰੇ ਛੱਡ ਜਾਂਦੇ ਆ। ਸੋ ਇਹ ਉਹਨਾਂ ਦੀ ਬਖਸ਼ਿਸ਼ ਆ। ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਧੰਨ ਧੰਨ ਗੁਰੂ ਗੋਬਿੰਦ ਸਿੰਘ। ਆਪਨੇ ਚਾਰ ਬੱਚੇ ਸ਼ਹੀਦ ਕਰਾਏ, ਪਿਤਾ ਜੀ ਨੂੰ ਹੱਥੀਂ ਤੋਰਿਆ ਨੌ ਸਾਲ ਦੀ ਉਮਰ 'ਚ। ਮਾਤਾ ਗੁਜਰ ਕੌਰ ਜੀ ਨੇ, ਇਹ ਗੁਜਰ ਕੌਰ ਮਾਤਾ ਕਹਿੰਦੇ ਗੁਜਰ ਪਲ ਪਲ ਗੁਜ਼ਰੀ ਉਹਨਾਂ 'ਤੇ ਬੜੇ ਤੁਸੀਂ ਚੱਲੇ ਆ। ਪਰਮਾਤਮਾ ਦੀ ਬਖਸ਼ ਖੁਸ਼ੀ ਆ ਅਸੀਂ ਲੈ ਰਹੇ ਹਾਂ, ਇਹ ਉਹਨਾਂ ਦੀ ਬਖਸ਼ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸਾਧ ਸੰਗਤਾਂ ਨੂੰ ਪਤਾ ਹੈ ਕਿ ਆ ਪੋਹ ਦਾ ਮਹੀਨਾ ਆਰੰਭ ਹੋਇਆ ਹੈ, ਸੋ ਇਸ ਪੋਹ ਦੇ ਮਹੀਨੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਜਦੋਂ ਮੁਗਲਾਂ ਨੇ ਸ੍ਰੀ ਅਨੰਦਪੁਰ ਸਾਹਿਬ ਦੇ ਘੇਰ ਅਨੰਦਪੁਰ ਸਾਹਿਬ ਦੇ ਕਿਲ੍ਹੇ ਨੂੰ ਬਹੁਤ ਲੰਮਾ ਸਮਾਂ ਲੰਮਾ ਚਿਰ ਘੇਰਾ ਪਾਈ ਰੱਖਿਆ, ਉਪਰੰਤ ਕਸਮਾਂ ਖਾਨ ਤੇ ਮੁਗਲਾਂ ਨੇ ਕਸਮਾਂ ਖਾਧੀਆਂ, ਹਿੰਦੂ ਰਾਜੇ ਪਹਾੜੀਆਂ ਨੇ ਕਸਮਾਂ ਖਾਧੀਆਂ ਕਿ ਮਹਾਰਾਜ ਸਾਡੇ ਇੱਜ਼ਤ ਤੇ ਆਣ ਬਣੀ, ਇੱਕ ਵਾਰੀ ਤੁਸੀਂ ਅਨੰਦਪੁਰ ਸਾਹਿਬ ਦਾ ਕਿਲ੍ਹਾ ਖਾਲੀ ਕਰਕੇ ਚਲੇ ਜਾਓ ਤਾਂ ਕਿ ਸਾਡੀ ਸੰਸਾਰ ਅੰਦਰ ਬਣ ਰਵੇ, ਕਿਉਂਕਿ ਦਸ ਲੱਖ ਫੌਜ ਦਾ ਘੇਰਾ ਕਾਫੀ ਲੰਮੇ ਸਮੇਂ ਤੱਕ ਰਿਹਾ ਤੇ ਆਪਣੀ ਇੱਜ਼ਤ ਨੂੰ ਰੱਖਣ ਵਾਸਤੇ ਮੁਗਲਾਂ ਨੇ ਹਾੜੇ ਕੱਢੇ, ਹਿੰਦੂ ਰਾਜਿਆਂ ਨੇ ਹਾੜੇ ਕੱਢੇ, ਮਹਾਰਾਜ ਕਿਸੇ ਤਰ੍ਹਾਂ ਇੱਕ ਵਾਰੀ ਕਿਲ੍ਹਾ ਖਾਲੀ ਕਰ ਜੋ ਤਾਂ ਕਿ ਸਾਡੀ ਸੰਸਾਰ ਵਿੱਚ ਇੱਜ਼ਤ ਮਾਣ ਰਹਿ ਜਾਵੇ। ਜੇਕਰ ਸਾਨੂੰ ਇਸੇ ਤਰ੍ਹਾਂ ਖਾਲੀ ਹੱਥ ਜਾਣਾ ਪਿਆ ਸਾਡੀ ਨਰਾਦਰੀ ਹੋਵੇਗੀ, ਸੋ ਆਪ ਕਿਰਪਾ ਕਰੋ ਕਿਸੇ ਹੋਰ ਥਾਂ ਤੇ ਚਲੇ ਜਾਓ। ਤੇ ਕਸਮਾਂ ਖਾਧੀਆਂ ਹਿੰਦੂਆਂ ਨੇ, ਰਾਜਿਆਂ ਨੇ ਗਾਂ ਦੀ ਥਾਲੀ ਵਿੱਚ ਚਾਂਦੀ ਦੀ ਥਾਲੀ ਅੰਦਰ ਆਟੇ ਦੀ ਗਊ ਬਣਾ ਕਰਕੇ ਭੇਜੀ ਤੇ ਕਸਮਾਂ ਖਾਧੀਆਂ। ਇਸੇ ਤਰ੍ਹਾਂ ਕੁਰਾਨ ਦੇ ਪੰਨਿਆਂ ਤੇ ਲਿਖ ਕਰਕੇ ਤੁਰਕਾਂ ਨੇ ਕਸਮਾਂ ਖਾਧੀਆਂ ਕਿ ਮਹਾਰਾਜ ਆਪ ਕਿਲ੍ਹਾ ਖਾਲੀ ਕਰ ਜਾਓ। ਜਦੋਂ ਮਾਤਾ ਜੀ ਨੇ ਹੋਰ ਸਿੰਘਾਂ ਨੇ ਬੇਨਤੀ ਕੀਤੀ ਕਿ ਮਹਾਰਾਜ ਇਹ ਕਸਮਾਂ ਖਾਂਦੇ, ਤਾਂ ਮਹਾਰਾਜ ਜੀ ਨੇ ਦੱਸਿਆ ਕਿ ਇਹ ਫਰੇਬੀ ਹਨ, ਇਹ ਝੂਠੇ ਹਨ। ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਆਪ ਸਾਰੀਆਂ ਸੰਗਤਾਂ ਜਾਣਦੇ ਹੋ ਕਿ ਉਹਨਾਂ ਨੇ ਗੱਡਿਆਂ ਤੇ ਰੇਹੜਿਆਂ ਤੇ ਲੱਦ ਕਰਕੇ ਜਿੰਨਾ ਵੀ ਅੰਦਰ ਕਬਾੜ ਪਿਆ ਸੀ, ਪਸ਼ੂਆਂ ਦੇ ਹੱਡ ਪਏ ਸੀ, ਉਹਨਾਂ ਤੇ ਸੁੰਦਰ ਬਸਤਰ ਪਹਿਨਾ ਕਰਕੇ ਸ਼ਨੀਲ ਦੇ ਜਦੋਂ ਬਾਹਰ ਭੇਜੇ ਤੇ ਉਹਨਾਂ ਨੇ ਫਿਰ ਹਮਲਾ ਕਰ ਦਿੱਤਾ। ਮਹਾਰਾਜ ਜੀ ਨੇ ਦੇਖਿਆ, ਦੱਸਿਆ ਸਿੰਘਾਂ ਨੂੰ, ਮਾਤਾ ਜੀ ਨੂੰ ਕਿ ਸੱਪਾਂ ਦਾ ਇਹਨਾਂ ਨੇ ਰੂਪ ਧਾਰਨ ਕੀਤਾ, ਹਲਕਾਏ ਕੁੱਤਿਆਂ ਦੀ ਤਰ੍ਹਾਂ ਇਹਨਾਂ ਦਾ ਜੀਵਨ ਹੈ, ਇਹਨਾਂ ਦਾ ਜੀਵਨ ਕੋਈ ਉੱਚਾ ਨਹੀਂ। ਇਸ ਕਰਕੇ ਜਿੰਨਾ ਤੱਕ ਮਨੁੱਖ ਪਰਮਾਤਮਾ ਨੂੰ ਪੂਰਨ ਹਿਰਦੇ ਅੰਦਰ ਧਾਰਨ ਨਹੀਂ ਕਰਦਾ, ਉਹ ਚਾਹੇ ਹਿੰਦੁਸਤਾਨ ਦਾ ਰਾਜਾ ਵੀ ਕਿਉਂ ਨਾ ਹੋਵੇ। ਕਿਉਂਕਿ ਮਹਾਰਾਜ ਕਹਿੰਦੇ ਹਨ, ਗੁਰਬਾਣੀ ਦੇ ਅੰਦਰ ਆਪਾਂ ਪੜ੍ਹਦੇ ਹਾਂ ਕਿ ਮਜਲਸ ਕੂੜੇ ਲੱਭ ਲੱਭ ਕੀ ਪੀ ਪੀ ਹੋਏ ਖਵਾਰ, ਕ੍ਰੋਧ ਕਟੋਰੀ ਮਮਤਾ ਭਰੀ ਪੀ ਲਾਵਾ ਅਹੰਕਾਰ, ਮਜਲਸ ਕੂੜੇ ਲੱਭ ਕੀ ਪੀ ਪੀ ਹੋਏ ਖਵਾਰ। ਜਿਹੜੇ ਮਨੁੱਖ ਨਾਮ ਤੋਂ ਹੀਣੇ ਹਨ, ਸੋ ਕਿਸੇ ਸਾਧੂ ਸੰਤ ਦੀ ਸੰਗਤ ਤੋਂ ਹੀਣੇ ਹਨ, ਉਹਨਾਂ ਦਾ ਜੀਵਨ ਹਮੇਸ਼ਾ ਨਿਮਾਣਤਾਈ ਵੱਲ ਹੁੰਦਾ, ਉਹਨਾਂ ਦੇ ਅੰਦਰ ਉੱਚੇ ਗੁਣ, ਸ਼ੁਭ ਗੁਣ, ਜੀਵਨ ਅੰਦਰ ਰੁਸ਼ਨਾਈ ਵਾਲੇ ਗੁਣ ਨਹੀਂ ਹੁੰਦੇ। ਉਹ ਜੀਵਨ ਅੰਦਰ ਲਾਲਚ, ਹਉਮੈ, ਹੰਕਾਰ ਤੇ ਹੰਗਤਾ ਦੇ ਭਰੇ ਹੁੰਦੇ। ਉਹਨਾਂ ਹੰਗਤਾ ਭਰੇ ਲਾਲਚੀ ਭਰਿਆ ਲੋਕਾਂ ਨੇ, ਰਾਜਿਆਂ ਨੇ, ਸੈਨਾ ਨੇ ਮਹਾਰਾਜ ਜੀ ਦੇ ਜੋ ਗੱਡੇ ਭੇਜੇ ਸਨ ਉਹਨਾਂ ਤੇ ਹਮਲਾ ਕੀਤਾ। ਮਹਾਰਾਜ ਜੀ ਨੇ ਸਿੱਖਾਂ ਨੂੰ ਦੱਸਿਆ, ਵੇਖੋ ਇਹਨਾਂ ਦਾ ਜੀਵਨ ਇਸ ਤਰ੍ਹਾਂ ਦਾ ਹੈ। ਸੋ ਮਹਾਰਾਜ ਜੀ ਦੇ ਜਦੋਂ ਇਹ ਬਚਨ ਕੀਤੇ ਤਾਂ ਸਿੰਘਾਂ ਨੇ ਕਿਹਾ, ਮਹਾਰਾਜ ਚਲੋ ਆਪਾਂ ਚੱਲਦੇ ਹਾਂ। ਸੋ ਮਹਾਰਾਜ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ, ਸਰਸਾ ਨਦੀ ਤੇ ਵਿਛੋੜਾ ਆਇਆ। ਵੱਡੇ ਸਾਹਿਬਜ਼ਾਦੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਇੱਕ ਪਾਸੇ, ਛੋਟੇ ਸਾਹਿਬਜ਼ਾਦੇ ਮਾਤਾ ਗੁਜਰ ਕੌਰ ਜੀ ਇੱਕ ਪਾਸੇ ਚਲੇ ਗਏ। ਸੋ ਇਤਿਹਾਸ ਅਨੁਸਾਰ ਗੰਗੂ ਪਾਪੀ ਨੇ ਜਦੋਂ ਆਪਣੇ ਪਿੰਡ ਮਾਤਾ ਜੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਲੈ ਗਿਆ, ਕਿਉਂਕਿ ਆਪਾਂ ਜੇਕਰ ਇਤਿਹਾਸ ਵਿੱਚ ਵੇਖਿਆ ਜਾਵੇ ਉਹ ਦਿਨ ਬਾਰਿਸ਼ ਦੇ ਸਨ, ਬਹੁਤ ਠੰਡ ਸੀ, ਬਾਰਿਸ਼ ਦੇ ਦਿਨ ਸਨ। ਸਰਸਾ ਨਦੀ ਦੇ ਅੰਦਰ ਬਹੁਤਾ ਪਾਣੀ ਵਹਿ ਰਿਹਾ ਸੀ, ਕਿਉਂਕਿ ਸਾਹਿਬਜ਼ਾਦਿਆਂ ਦੇ ਮਾਤਾ ਗੁਜਰ ਕੌਰ ਜੀ ਦੇ ਬਸਤਰ ਭਿੱਜ ਗਏ ਸਨ, ਉਹਨਾਂ ਕੋਲ ਬਸਤਰ ਵੀ ਨਹੀਂ ਸਨ। ਸੋ ਕੁਝ ਮਾਇਆ ਸੀ ਜਿਸ ਤੇ ਗੰਗੂ ਪਾਪੀ ਰਸੋਈਆ ਜਿਸ ਨੂੰ ਲਾਲਚ ਆ ਗਿਆ, ਜਿਸ ਨੇ ਉਹ ਮਾਇਆ ਚੋਰੀ ਕੀਤੀ। ਚੋਰੀ ਕਰਨ ਤੋਂ ਉਪਰੰਤ ਉਸਨੇ ਜਾ ਕਰਕੇ ਸੋ ਮੋਰਿੰਡੇ ਦੇ ਥਾਣੇ ਅੰਦਰ ਕੋਤਵਾਲੀ ਅੰਦਰ ਜਾ ਕਰਕੇ ਸ਼ਿਕਾਇਤ ਕੀਤੀ ਕਿ ਛੋਟੇ ਸਾਹਿਬਜ਼ਾਦੇ ਮੇਰੇ ਕੋਲ ਹਨ, ਆਪ ਜੀ ਉਹਨਾਂ ਨੂੰ ਫੜ ਲਓ। ਲਾਲਚ ਲਾਲਚ ਵਸ ਹੋਇਆ ਕਿ ਮੈਂ ਮੋਰਿੰਡੇ ਥਾਣੇ ਦੇ ਅੰਦਰ ਜਾਵਾਂਗਾ, ਉੱਥੇ ਸ਼ਿਕਾਇਤ ਕਰਾਂਗਾ, ਮੈਨੂੰ ਹੋਰ ਇਨਾਮ ਮਿਲੇਗਾ। ਪਰ ਜਦੋਂ ਦੱਸਣ ਵਾਲੇ ਪਿੰਡ ਦੇ ਲੋਕਾਂ ਨੇ ਦੱਸਿਆ ਕੋਤਵਾਲੀ ਮੋਰਿੰਡੇ ਅੰਦਰ ਕਿ ਇਸ ਨੇ ਮਾਤਾ ਜੀ ਦੀਆਂ ਮੋਹਰਾਂ ਚੋਰੀ ਕੀਤੀਆਂ ਹਨ, ਤਾਂ ਮੋਰਿੰਡੇ ਦੇ ਉੱਥੇ ਦੇ ਕੋਤਵਾਲੀ ਉਹਨਾਂ ਨੇ ਜਾ ਕਰਕੇ ਗੰਗੂ ਪਾਪੀ ਨੂੰ ਕੁੱਟਿਆ ਤੇ ਮੋਹਰਾਂ ਵੀ ਕਢਾ ਲਈਆਂ। ਸੋ ਉਹ ਦੱਸਦੇ ਹਨ ਇਤਿਹਾਸ ਦੇ ਅਨੁਸਾਰ ਕਿ ਉਹ ਕਮਲਾ ਹੋ ਕੇ ਪਿੰਡਾਂ ਦੇ ਅੰਦਰ ਖੇਹ ਉਡਾਉਂਦਾ ਫਿਰਦਾ ਰਿਹਾ। ਭਾਵ ਜਿਸ ਨੇ ਸਤਿਗੁਰੂ ਮਹਾਰਾਜ ਜੀ ਦੇ ਪਰਿਵਾਰਾਂ ਨਾਲ ਧਰੋਹ ਕਰਾਇਆ, ਗੁਰੂ ਨਾਲ ਗੁਰੂ ਮਹਾਰਾਜ ਨਾਲ ਧਰੋਹ ਕਵਾਇਆ, ਉਹ ਹਮੇਸ਼ਾ ਪਾਗਲ ਦੀ ਬਿਰਤੀ ਵਾਲਾ ਹੋ ਕੇ ਸੰਸਾਰ ਅੰਦਰ ਰਿਹਾ ਹੈ। ਸੋ ਗੰਗੂ ਵੀ ਇਸੇ ਤਰ੍ਹਾਂ ਸੰਸਾਰ ਵਿੱਚ ਕਹਿੰਦੇ ਪਿੰਡਾਂ ਦੇ ਅੰਦਰ ਪਾਗਲ ਹੋ ਕੇ ਖੇਹ ਸਿਰ 'ਚ ਪਾਉਂਦਾ ਰਿਹਾ। ਇਸੇ ਤਰ੍ਹਾਂ ਕੱਪੜਿਆਂ ਤੋਂ ਹੀਣਾ ਹੋ ਕੇ ਸੰਸਾਰ ਵਿੱਚ ਆਪਣੇ ਜੀਵਨ ਦੇ ਕਾਲ ਦੌਰਾਨ ਫਿਰਦਾ ਰਿਹਾ। ਸੋ ਇਸੇ ਤਰ੍ਹਾਂ ਮਾਤਾ ਜੀ ਨੂੰ ਛੋਟੇ ਸਾਹਿਬਜ਼ਾਦਿਆਂ ਨੂੰ ਸਰਹੰਦ ਵਜੀਦੇ ਪਾਸ ਜਦੋਂ ਲੈ ਕੇ ਗਏ, ਸੋ ਸਾਹਿਬਜ਼ਾਦਿਆਂ ਨੇ ਅੰਦਰ ਜਾਂਦਿਆਂ ਹੀ ਫਤਿਹ ਬੁਲਾਈ। ਸੋ ਉਹਨਾਂ ਨੂੰ ਬਹੁਤੇ ਲਾਲਚ ਦਿੱਤੇ ਗਏ ਕਿ ਆਪ ਜੀ ਨੂੰ ਬਹੁਤੇ ਸੁੰਦਰ ਬਸਤਰ, ਆਪ ਜੀ ਦੀ ਆਨੰਦਪੁਰੀ ਨੂੰ ਸਵਰਗਾਂ ਦੀ ਪੁਰੀ ਬਣਾ ਦਾਂਗੇ, ਆਪ ਜੀ ਸੋ ਹਿੰਦੂ ਸੋ ਸੋਰੀ ਉਹਨਾਂ ਨੂੰ ਬੇਨਤੀ ਕੀਤੀ ਕਿ ਆਪ ਜੀ ਹਿੰਦੂ ਰਾਜ ਵੀ ਉੱਥੇ ਸਨ ਤੇ ਮੁਗਲ ਵੀ ਸਨ। ਉਹਨਾਂ ਨੇ ਕਿਹਾ ਕਿ ਆਪ ਈਨ ਮੰਨ ਲਵੋ, ਮੁਸਲਮਾਨ ਹੋ ਜਾਵੋ, ਮੋਮਨ ਬਣ ਜਾਓ, ਕਲਮਾ ਪੜ੍ਹੋ, ਆਪ ਜੀ ਨੂੰ ਜੀਵਨ ਅੰਦਰ ਜਿੰਨੇ ਵੀ ਸੁੱਖ ਸੰਸਾਰ ਦੇ ਸਾਰੇ ਦਿੱਤੇ ਜਾਣਗੇ। ਪਰ ਛੋਟੇ ਸਾਹਿਬਜ਼ਾਦਿਆਂ ਨੇ ਉਹਨਾਂ ਲਾਲਚਾਂ ਨੂੰ ਇੱਕ ਪਾਸੇ ਰੱਖ ਕਰਕੇ ਇਸ ਪੰਕਤੀ ਤੇ ਚੱਲਦਿਆਂ, ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ। ਸੋ ਉਹਨਾਂ ਨੇ ਲਾਸ਼ਾਨੀ ਨਿਰਾਰੀ ਵਿਲੱਖਣਤਾ ਸ਼ਹੀਦੀਆਂ ਦਿੱਤੀਆਂ। ਸੋ ਉਹਨਾਂ ਨੂੰ ਨੀਹਾਂ ਵਿੱਚ ਚਿਣ ਦਿੱਤਾ ਗਿਆ। ਨੀਹਾਂ ਵਿੱਚ ਚਿਣਿਆ ਇਸ ਕਰਕੇ ਗਿਆ ਕਿਉਂਕਿ ਜੋ ਮੁਸਲਮਾਨ ਧਰਮ ਹੈ ਉਸ ਅੰਦਰ ਆਉਂਦਾ ਹੈ ਕਿ ਉਹ ਉਹਨਾਂ ਦੀਆਂ ਕੁਰਾਨਾਂ ਅੰਦਰ ਲਿਖਿਆ ਹੋਇਆ ਹੈ, ਕੁਰਾਨ ਅੰਦਰ, ਕਿ ਛੋਟੇ ਬੱਚਿਆਂ ਨੂੰ ਤੇ ਇਸਤਰੀ ਨੂੰ ਉਹਨਾਂ ਦਾ ਖੂਨ ਉਹ ਧਰਤੀ ਤੇ ਨਹੀਂ ਡੋਲ੍ਹ ਸਕਦੇ। ਉਹਨਾਂ ਵੇਖਿਆ ਵਜੀਦੇ ਨੇ ਕਿ ਅਸੀਂ ਇਹਨਾਂ ਦਾ ਖੂਨ ਤਾਂ ਡੋਲ੍ਹ ਨਹੀਂ ਸਕਦੇ, ਤਾਂ ਉਹਨਾਂ ਨੇ ਸੋ ਜਦੋਂ ਵਿਚਾਰ ਕੀਤੀ ਆਪਸ ਵਿੱਚ ਬੈਠ ਕਰਕੇ ਤੇ ਕਾਜੀ ਨੇ ਕਿਹਾ ਮਹਾਰਾਜ ਬਾਦਸ਼ਾਹ ਨੂੰ, ਵਜੀਦੇ ਖਾਨ ਨੂੰ ਕਿ ਆਪਾਂ ਖੂਨ ਜ਼ਰੂਰ ਡੋਲਣਾ, ਆਪਾਂ ਇਹਨਾਂ ਨੂੰ ਨੀਹਾਂ 'ਚ ਜਿਉਂਦੇ ਜੀ ਚਿਣ ਦਿੰਦੇ। ਪਹਿਲਾਂ ਕਾਫੀ ਸਮਾਂ ਠੰਡੇ ਬੁਰਜ ਵਿੱਚ ਰੱਖਿਆ ਗਿਆ ਕਿ ਸ਼ਾਇਦ ਉੱਥੇ ਠੰਡ ਨਾਲ ਹੀ ਇਹ ਸਰੀਰ ਛੱਡ ਜਾਣ, ਪਰ ਜਦੋਂ ਸਰੀਰ ਨਹੀਂ ਛੱਡਿਆ ਫਿਰ ਇਹਨਾਂ ਨੇ ਵਿਉਂਤ ਬਣਾਈ ਕਿ ਇਹਨਾਂ ਦਾ ਖੂਨ ਨਾ ਡੋਲਿਆ ਜਾਵੇ, ਕਿਉਂਕਿ ਜੇ ਖੂਨ ਡੋਲਾਂਗੇ ਸਾਨੂੰ ਦਰਗਾਹ ਵਿੱਚ ਥਾਂ ਨਹੀਂ ਮਿਲੇਗੀ। ਇਹਨਾਂ ਨੇ ਫਿਰ ਖੂਨ ਨਾ ਡੋਲਣ ਵਾਸਤੇ, ਖੂਨ ਨਾ ਡੁੱਲੇ, ਅਸੀਂ ਅਜਿਹਾ ਤਰੀਕਾ ਵਰਤੀਏ ਖੂਨ ਡੋਲਣ ਤੋਂ ਬਗੈਰ ਹੀ ਇਹ ਸਰੀਰ ਛੱਡ ਜਾਣ। ਫਿਰ ਉਹਨਾਂ ਨੂੰ ਉਹਨਾਂ ਨੇ ਨੀਹਾਂ ਦੇ ਵਿੱਚ ਚਿਣ ਦਿੱਤਾ, ਚਿਣ ਕਰਕੇ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਦਿੱ- ਸ਼ਹੀਦ ਕਰ ਦਿੱਤਾ। ਸੋ ਅੱਜ ਦੇ ਦਿਨ ਗੁਰੂ ਪਿਆਰੀ ਸਾਧ ਸੰਗਤ ਜੀਓ, ਛੋਟੇ ਸਾਹਿਬਜ਼ਾਦਿਆਂ ਨੇ ਸ਼ਹੀਦੀਆਂ ਪ੍ਰਾਪਤ ਕੀਤੀਆਂ। ਆਪਾਂ ਉਹਨਾਂ ਦੀ ਸ਼ਹੀਦੀ ਤੋਂ ਪ੍ਰੇਰਣਾ ਲਈਏ। ਸ- ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਜੋ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਜੀਵਨ ਅੰਦਰ ਜਾਂਚ ਦੱਸੀ, ਉਸੇ ਤਰ੍ਹਾਂ ਉਹਨਾਂ ਦੇ ਸਾਹਿਬਜ਼ਾਦਿਆਂ ਨੇ ਜੀਵਨ ਅੰਦਰ ਧਰਮ ਪਿਆਰਾ ਸਮਝਿਆ, ਲਾਲਚ ਪਿਆਰੇ ਨਹੀਂ ਸਮਝੇ। ਸੋ ਇਸੇ ਤਰ੍ਹਾਂ ਆਪਾਂ ਉਹਨਾਂ ਦੀ ਜੀਨ- ਜ਼ਿੰਦਗੀ ਤੋਂ, ਜੀਵਨ ਤੋਂ ਬਹੁਤੇ ਅਮੁੱਲਕ ਗੁਣ ਜੀਵਨਾਂ ਤੋਂ ਜਾਂਚ ਲੈ ਕਰਕੇ ਆਪਣੇ ਜੀਵਨ ਅੰਦਰ ਰੂਹ ਕਣੀ ਅੰਦਰ ਨਾਮ, ਤਿਆਗ, ਵੈਰਾਗ, ਇਹ ਜੀਵਨ ਅੰਦਰ ਸ਼ੁਭ ਗੁਣ ਪ੍ਰਾਪਤ ਕਰਕੇ ਆਪਾਂ ਇਹਨਾਂ ਸ਼ਹੀਦੀਆਂ ਨੂੰ ਤਾਂ ਹੀ ਪ੍ਰਣਾਮ ਕਰ ਸਕਦੇ ਜੇ ਆਪਾਂ ਉਹਨਾਂ ਦੇ ਗੁਣ ਹਿਰਦਿਆਂ ਅੰਦਰ ਵਸਾਈਏ। ਤਾਂ ਸਭ ਤੋਂ ਜ਼ਰੂਰੀ ਹੈ ਕਿ ਅਸੀਂ ਨਾਮ ਦੇ ਧਾਰਨੀ ਹੋਈਏ, ਸੋ ਸ਼ਸਤਰ ਦੇ ਧਾਰਨੀ ਹੋਈਏ, ਗੁਰੂ ਮਹਾਰਾਜ ਜੀ ਦੀ ਸਿੱਖਿਆ ਅਨੁਸਾਰ ਚੱਲ ਕੇ ਆਪਣੇ ਜੀਵਨ ਅੰਦਰ ਜਦੋਂ ਵੀ ਕੋਈ ਗੁਰਪੁਰਬ ਆਵੇ, ਧਾਰਮਿਕ ਲਾਗੇ ਸਥਾਨਾਂ ਤੇ ਜਾ ਕਰਕੇ, ਗੁਰੂ ਕੇ ਸਥਾਨਾਂ ਤੇ ਜਾ ਕਰਕੇ ਕੀਰਤਨ, ਗੁਰਬਾਣੀ, ਕਥਾ ਵਿਚਾਰ ਸੁਣ ਕਰਕੇ ਇਸ ਜੀਵਨ ਦਾ ਲਾਹਾ ਪ੍ਰਾਪਤ ਕਰੀਏ। ਭੁੱਲ ਚੁੱਕ ਖਿਮਾ। ਸੋ ਜਿਨ੍ਹਾਂ ਚੈਨਲਾਂ ਰਾਹੀਂ ਆਪ ਜੀ ਇਹ ਵਿਚਾਰ ਸੁਣ ਰਹੇ ਹੋ, ਸੋ ਉਹਨਾਂ ਚੈਨਲਾਂ ਵਾਲਿਆਂ ਵੀਰਾਂ ਦਾ ਬਹੁਤ ਧੰਨਵਾਦ। ਆਪ ਸਮੂਹ ਸੰਗਤਾਂ ਗੁਰੂ ਕੀਆਂ ਨਾਮ ਜਪ ਕੇ, ਅੰਮ੍ਰਿਤ ਛਕ ਕੇ ਖੁਸ਼ੀਆਂ ਪ੍ਰਾਪਤ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਸੋ ਅੱਜ ਅਸੀਂ ਜਿੱਥੇ ਕਿ ਫਗਵਾੜਾ ਦੇ ਸੁਖਚੈਨਾ ਸਾਹਿਬ ਗੁਰਦੁਆਰਾ ਪਹੁੰਚੇ ਸੀਗੇ, ਇਤਿਹਾਸ ਜਾਣਿਆ। ਸਿੰਘ ਸਾਹਿਬ ਨੇ ਦੱਸਿਆ ਕਿ ਆਖਿਰਕਾਰ ਕਿਸ ਤਰੀਕੇ ਦੇ ਨਾਲ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ 'ਚ ਚਿਣਵਾਇਆ ਗਿਆ, ਕਿਉਂ ਚਿਣਵਾਇਆ ਗਿਆ, ਕੀ ਕਾਰਨ ਸੀਗਾ ਉਸ ਦਾ। ਤੇ ਆਪ ਸਭ ਨੂੰ ਇਹੀ ਬੇਨਤੀ ਹੈ ਕਿ ਸਾਡੇ ਬੱਚਿਆਂ ਨੂੰ, ਸਾਡੇ ਅੱਜ ਕੱਲ੍ਹ ਦੀ ਜਨਰੇਸ਼ਨ ਨੂੰ ਇਸ ਇਤਿਹਾਸ ਨਾਲ ਜਾਣੂ ਕਰਵਾਓ। ਸਾਡੇ ਗੁਰੂ ਸਾਹਿਬ ਨੇ ਜਿਹੜੀਆਂ ਸ਼ਹਾਦਤਾਂ ਦਿੱਤੀਆਂ ਉਹਨਾਂ ਬਾਰੇ ਦੱਸਿਆ ਕਰੋ। ਅਸੀਂ ਨਿੱਕੇ ਬੱਚਿਆਂ ਨਾਲ ਗੱਲਬਾਤ ਕੀਤੀ, ਉਹਨਾਂ ਨੇ ਖੁਦ ਅ, ਦੱਸਿਆ ਕਿ ਪੰਜ ਪਿਆਰੇ ਕੌਣ ਨੇ, ਚਾਰ ਸਾਹਿਬਜ਼ਾਦੇ ਕਿਹੜੇ ਸੀਗੇ, ਸਾਡੇ ਦਸਾਂ ਗੁਰੂ ਨਾਮ ਕਿਹੜੇ ਸੀਗੇ। ਨਿੱਕੇ ਨਿੱਕੇ ਬੱਚਿਆਂ ਨੂੰ ਇਹੋ ਜਿਹਾ ਗਿਆਨ ਹੋਣਾ ਚਾਹੀਦਾ, ਕਿਉਂਕਿ ਜੇਕਰ ਅਸੀਂ ਛੋਟੀ ਉਮਰੇ ਆਪਣੇ ਬੱਚਿਆਂ ਨੂੰ, ਆਪਣੀ ਜਨਰੇਸ਼ਨ ਨੂੰ ਇਹੋ ਜਿਹੇ ਗਿਆਨ ਦੇਵਾਂਗੇ ਤਾਂ ਤਾਂ ਹੀ ਸਾਡਾ ਇਤਿਹਾਸ ਜਿਹੜਾ ਮਹਾਨ ਰਹਿ ਸਕਦਾ। ਸੋ ਆਪ ਸਭ ਨੂੰ ਬੇਨਤੀ ਹੈ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਫੈਲਾਇਓ, ਹਰ ਇੱਕ ਤੱਕ ਪਹੁੰਚਾਇਓ, ਤਾਂ ਕਿ ਇਸ ਇਤਿਹਾਸ ਤੋਂ ਜਾਣੂ ਹੋਣ ਤੇ ਉਹਨਾਂ ਨਿੱਕੇ ਬੱਚਿਆਂ ਨੇ ਜਿਹੜਾ ਗਿਆਨ ਦਿੱਤਾ ਹੈ ਉਹਨਾਂ ਤੋਂ ਪ੍ਰੇਰਿਤ ਹੋ ਕੇ ਸਾਡੇ ਬੱਚੇ ਵੀ ਸਾਡੇ ਇਤਿਹਾਸ ਨੂੰ ਜਾਣਨ ਦੇ ਵਿੱਚ ਉਤਸੁਕ ਹੋਣ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ।